ਮੇਰਾ ਨਾਮ ਗੁਰਪ੍ਰੀਤ ਕੌਰ ਹੈ ਮੈਂ ਇੱਥੇ ਅਜੀਤਨਗਰ ਦੀ ਵਸਨੀਕ ਆ ਤੇ ਮੇਰੀ ਜਿਹੜੀ ਵੋਟ ਹੈ ਸਾਡੀ ਫੈਮਿਲੀ ਦੀ ਵੋਟ ਤਾਂ ਸਿੰਧਰ ਸਿੰਘ ਸ਼ੈਲੀ ਨੂੰ ਪਈ ਸੀ ਪਰ ਮੇਰੇ ਸਸੂ ਜੀ ਦੀ ਡੈਥ ਹੋ ਗਈ ਹੈ 2 ਸਾਲ ਪਹਿਲਾਂ ਐਕਸਪਾਇਰ ਹੋ ਗਏ ਸੀ ਪਰ ਉਹਨਾਂ ਦੀ ਵੋਟ ਵੀ ਆ ਖੁਗਤੀ ਹੋਈ ਹੈ ਉਹਦੀ ਅਸੀਂ ਮੰਗ ਕਰਦੇ ਹਾਂ ਕਿ ਉਹ ਜਾਲੀ ਵੋਟ ਕਿਉਂ ਪੁਗਤੀ ਹੈ ਜਦ ਕਿ ਸਰ ਕੋ ਸਰਟੀਫਿਕੇਟ ਵੀ ਹੈਗਾ ਤੇ ਫਿਰ ਉਹਨਾਂ ਦੀ ਜਾਲੀ ਵੋਟ ਕਿਸ ਤਰ੍ਹਾਂ ਪਈ ਕਿਸ ਤਰ੍ਹਾਂ ਪਤਾ ਕਿੱਥਾ ਲਗਾਏ ਸਾਨੂੰ ਵੈਰੀਫਿਕੇਸ਼ਨ ਕੀਤੀ ਜਦੋਂ ਤੇ ਉਦੋਂ ਪਤਾ ਲੱਗਿਆ ਕਿ ਵੋਟ ਪਈ ਹੋਈ ਹੈ ਉਹਨਾਂ ਦੀ ਹੁਣ ਮੰਗ ਕਰਦੇ ਆ ਕਿ ਕਾਰਵਾਈ ਅਸੀਂ ਕਰਦੇ ਆ ਕਿ ਮਤਲਬ ਜਿਹੜੀ ਮੰਗ ਕਰਦੇ ਵੀ ਜਿਹੜਾ ਸਹੀ ਆ ਉਹ ਵੀ ਕੀ ਵੀ ਇਹਨੂੰ ਕਾਰਵਾਈ ਕਰਨ ਤੇ ਉਹ ਵੈਰੀਫਿਕੇਸ਼ਨ ਕਰਨ ਤੇ ਉਹਦਾ ਨਾ ਕੀਤਾ ਵੀ ਸਾਨੂੰ ਜੋ ਇਨਸਾਫ ਦੇਣ ਆ ਵੀ ਬਾਰੇ ਕੀ ਕਹਾਂ ਜਾਂਦੇ ਆ ਕੀ ਕਹਾਂ ਜਾਂਦੇ ਆ ਲੋਕਾਂ ਨੂੰ ਆਏ ਨੇ ਨਾ ਲੋਕ 10 ਵਾਰ ਤੱਕ ਕੀਤੀ ਆ ਇਹ ਜਿਹੜੇ ਰਾਹੁਲ ਗਾਂਧੀ ਜੀ ਨੇ ਮਹਿਮ ਚਲਾਈ ਏ ਮਤਲਬ ਕਿਸ ਤਰ੍ਹਾਂ ਵੋਟ ਚੋਰ ਗੱਦੀ ਚੋਰ ਉਹਦੇ ਤਹਿਤ ਹੀ ਮੈਡਮ ਦਾ ਮੈਨੂੰ ਪਰਸੋ ਫੋਨ ਆਇਆ ਸੀ ਕਿ ਤੁਸੀਂ ਜਿਹੜੇ ਆਪਾਂ ਪਿਛਲੇ 4 5 6 ਮਹੀਨਿਆਂ ਤੋਂ ਬਹੁਤ ਜ਼ਿਆਦਾ ਸਰਕਾਰ ਦੇ ਚੱਕਰ ਕੱਟਦੇ ਪਏ ਆ ਐਸ.ਡੀ.ਐਮ ਸਾਹਿਬ ਦੇ ਡੀ.ਸੀ ਸਾਹਿਬ ਦੇ ਤਾਂ ਕਿ ਜਿਹੜਾ ਇਲੈਕਸ਼ਨ ਹੋਈ ਸੀ ਉਹ ਤੋਂ 1 ਵੀਕ ਅਸੀਂ ਸਾਰਾ ਮੈਮ ਨੇ ਮੈਂ ਅਹੀਂ ਸਾਰਾ ਇੱਕ ਬੂਥਰਾ 2 ਨੰਬਰ ਦਾ ਸਰਵੇ ਕਰਕੇ ਕਿ ਜਿਹੜੀਆਂ ਜਿਹਦੇ ਵਿੱਚ 80 ਵੋਟਾਂ ਮਰੇ ਬੰਦਿਆਂ ਦੀਆਂ ਤੇ 131 ਵੋਟਾਂ ਜਿਹੜੇ ਬੱਚੇ ਬਰੌਡ ਗਏ ਹੋਏ ਆ ਜਿਨ੍ਹਾਂ ਦੀ ਫੈਮਲੀਆਂ ਨੇ ਐਫੀਡੇਵਿਟ ਦਿੱਤੇ ਹੈ ਕਿ ਬੱਚੇ ਸਾਡੇ ਪਿਛਲੇ 10-10 ਸਾਲ ਤੋਂ 15-15 ਸਾਲ ਤੋਂ ਨਹੀਂ ਆਏ ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ ਜਦੋਂ ਪ੍ਰੈਜ਼ਾਈਡਿੰਗ ਅਫਸਰ ਕੋ ਅਸੀਂ ਲਿਸਟ ਲਈ ਉੱਥੇ ਦੇਖਿਆ ਅਸੀਂ ਆਪਸੇ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਇਹਦੇ ਤੇ ਤਿੰਨ ਇੱਕ ਬੂਥ ਤੇ 250 ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ ਆ ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇ ਤੇ ਇਲੈਕਸ਼ਨ ਵਾਲੇ ਦਿਨ ਜਿਤਾਤਾ ਸਾਰੇ ਢੋਲ ਵੱਜ ਗਏ ਸਾਰੇ ਸੇਰੇ ਪੈ ਗਏ ਤੇ ਜਦੋਂ ਅਸੀਂ ਸਰਟੀਫਿਕੇਟ ਲੈਣ ਗਏ ਤੇ ਮੈਨੂੰ ਕਹਿੰਦੇ ਤੁਸੀਂ ਦੋ ਵੋਟਾਂ ਨਾਲ ਹਾਰ ਗਏ ਤੇ ਉਸ ਟਾਈਮ ਇੰਨਾ ਕੁ ਜ਼ਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ ਸਾਨੂੰ ਕਿ ਐਸਟੀਐਨ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ ਮੈਂ ਫਿਰ ਮੈਮ ਨਾਲ ਗੱਲ ਕੀਤੀ ਮੈਮ ਕਹਿੰਦੇ ਤੁਸੀਂ ਇਹ ਸਾਰਾ ਸਿਰਧੂ ਸਾਹਿਬ ਨੇ ਡੀਸੀ ਨੂੰ ਫੋਨ ਕਰਕੇ ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ ਜੋ ਸਿਰਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ ਕਿ ਪ੍ਰਧਾਨ ਸਾਹਿਬ ਰਾਏ ਅਵਡੈਂਕ ਦੀ ਅੰਮ੍ਰਿਤਸਰ ਆਈ ਸਪੈਸ਼ਲ ਐਸੇ ਵਾਸਤੇ ਫੇਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ ਅੱਜ ਕੰਪਲੇਂਟ ਲੈਣ ਨੂੰ 9 ਮਹੀਨੇ ਹੋ ਚੱਲੇ ਆ 9 ਮਹੀਨੇ ਦੇ ਵਿੱਚ ਘੱਟ ਤੋਂ ਘੱਟ ਅਸੀਂ 40 ਵਾਰ ਚੱਕਰ ਲਾ ਚੁੱਕੇ ਆ ਡੀਸੀ ਸਾਹਿਬ ਕੋਈ ਕਾਰ ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ ਬਹੁਤ ਜ਼ੋਰ ਲੱਗੇ ਸਾਡੀ ਕਾਂਗਰਸ ਪਾਰਟੀ ਨੇ ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ ਐਸਟੀਐਮ ਸਾਹਿਬ ਨੂੰ ਦੇ ਦਿੱਤਾ ਹੁਣ ਐਸਡੀਐਨ ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਵੀ ਅਗਰ ਉਹ ਰਿਕਾਰਡ ਖੁੱਲ ਗਿਆ ਉਹਦੇ ਵਿੱਚ ਇਹਨੂੰ ਜੇਤੂ ਕੋਸ਼ਿਸ਼ ਕਰਨਾ ਪੈਣਾ ਤੇ ਕਾਂਗਰਸ ਦਾ ਇੱਕ ਵੋਟ ਨੰਬਰਸ ਵੱਧ ਜਾਣਾ ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ ਜਿਹੜਾ ਮੇਅਰ ਆ ਉਹ 24 ਸੀਟਾਂ ਉਹਨਾਂ ਕੋ ਸਾਡੇ ਕੋ 42 ਇੰਨਾ ਤੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ ਵੀਆਈਪੀ ਕਲਚਰ ਨਹੀਂ ਲੈਣਾ ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ ਹਰ ਚੀਜ਼ ਇਹਨਾਂ ਨੇ ਆਪਣੀ ਕਹਿਣੀ ਦੇ ਕਥਨੀ 'ਚ ਫਰਕ ਸੀ ਹੁਣ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਜੀ ਮੈਂ ਕਹਾਂ ਜੀ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ ਕੱਲ ਮੈਂ ਕਾਫਲਾ ਦੇਖਦਾ ਪਿਆ ਸੀ ਭਗਵੰਤ ਮਾਨ ਜੀ ਦਾ 151 ਗੱਡੀਆਂ ਉਹਨਾਂ ਦੇ ਨਾਲ ਸੀ 151 ਮਗਣੀਆ ਸਾਡੇ ਸੀਐਮ ਸਾਹਿਬ ਨਾਲ 70 ਹੁੰਦੀਆਂ ਸੀ ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ ਪਰ ਇਹ ਦੇਖੋ ਲੋਕ ਸਾਫ ਸਮਝਦਾਰ ਆ ਰਿਹਾ ਅਸੀਂ ਹੁਣ ਰੋਜ਼ ਦੇ ਰੋਜ਼ ਬਿਨ ਨਗਾ ਮੈਂ ਮੈਂ ਸਾਡੀ ਪੂਰੀ ਟੀਮ ਅਸੀਂ ਗਲੀਓ ਗਲਿਏ ਫਿਰਨਾ ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ ਇਹ ਅਧਿਕਾਰ ਦਾ ਸਾਰੇ ਦਾ ਕਹਾਣ ਹੈ ਤੁਸੀਂ ਦੇਖੋ ਇੱਕ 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 ਕਬੂਤੇ 3300 ਵੋਟ ਪੈ ਕੇ ਮਤਲਬ ਕਿ ਜਿਹੜਾ ਸੱਚਾ ਸੋਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ ਦੱਸੋ ਇਸ ਪਰਿਵਾਰ ਮੈਡਮ ਸਿੱਧਾ ਹੋਣਾਂ ਦੇ ਇਲੈਕਸ਼ਨ ਆਣ ਆਲੀ ਹੈ ਹਣ ਮੰਨ ਲਓ ਕੱਲ ਨੂੰ ਇਹ ਕਹਿੰਦੇ ਬੂਤੇ ਇੰਨੇ ਵੋਟਾਂ ਜਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ ਲੋਕਾਂ ਦੀ ਮਨਪਸੰਦ ਲੀਡਰ ਕਿੱਦਾਂ ਅੱਗੇ ਆਣਗੇ ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ ਉਹੀ ਅੱਗੇ ਆਣਗੇ ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ ਫਿਰ ਤੇ ਸਿੱਧਾ ਹੀ ਨੰਬਰ ਡਿਕਲੇਅਰ ਕਰ ਦੋ ਸਿੱਧਾ ਜੋਰ ਹੈਗਾ ਉਹਨੂੰ ਡਿਕਲੇਅਰ ਕਰ ਦੋ ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜਿਨ੍ਹਾਂ ਨੇ ਜੋ ਸਾਡੀ ਡਿਊਟੀਆਂ ਲਗਾਈਆਂ ਹੈ ਇਸ ਹੀ ਇਹ ਬੇਸ ਬਣਾ ਕੇ ਮੈਮ ਨੇ ਐਨਓ ਭੇਜ ਰਿਆ ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ 'ਚ ਬੋਲਣ ਐ ਇਸ ਚੀਜ਼ ਨੂੰ ਇੱਕ ਬੂਥ ਆ ਕਿ ਤਿੰਨ ਤਿੰਨ ਸੌ ਵੋਟ ਤੁਸੀਂ ਮਰੇ ਬੰਦਿਆਂ ਦੀ ਬਾਹਰ ਹੋ ਤੇ ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰ ਸਕਦੇ ਦੀ ਜਿੱਤ ਕਿਤਰਾ ਸਕਦੇ ਹੋ ਫਿਰ ਲੋਕਾਂ ਦੀ ਚੁਆਇਸ ਤਾਂ ਕੋਈ ਮਤਲਬ ਹੀ ਕੋਈ ਨਹੀਂਗਾ ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦਿਓ ਵੀ ਜਿਹਦਾ ਯੋਰ ਹੈ ਡੰਡਾ ਹੈਗਾ ਉਹਦਾ ਹੀ ਰਾਜ ਹੈਗਾ ਸਿਰਫ ਹਾਂ ਨਾਮਿਨੇਟ ਕਰ ਦਿਓ ਹਾਂ ਤੁਹਾਨੂੰ ਵੀ ਲੱਗੇਗੀ ਅਸੀਂ ਜਿਹੜੀ ਵੋਟਾਂ ਕਟਾਂਗੇ ਉਹ ਪ੍ਰਸ਼ਾਸਨ ਜਿਹੜਾ ਉਸ ਵੱਡੀ ਲਿਸਟ ਹੈਗੀ ਆ ਉਹਨੂੰ ਹੀ ਅਗਲੇ ਪਾਸੇ ਬਾਅਦ 'ਚ ਅਪਲਾਈ ਕਰੇ ਕਿਉਂਕਿ ਲਾਸਟ ਉੱਤੇ ਜਦੋਂ ਜਾ ਕੇ ਲਿਸਟ ਆਉ ਉਸ ਟਾਈਮ ਤੇ ਉਹ ਲਿਸਟ ਆ ਜਾਂਦੀਆਂ ਜਿਹੜੀਆਂ ਲਿਸਟਾਂ ਆਹੀਂ ਬਣਾ ਕੇ ਦਿੱਤੀਆਂ ਦੀ ਉਹ ਲਿਸਟਾਂ ਹੁੰਦੀਆਂ ਨਹੀਂ ਇਹ ਤੇ ਪ੍ਰਸ਼ਾਸਨ ਦਾ ਕੰਮ ਆਣਾ ਜੀ ਅਸਲ 'ਚ ਉਹਨਾਂ ਨੇ ਪਹਿਲਾਂ ਤਿਆਰੀ ਕੀਤੀ ਹੁੰਦੀ ਆ ਵੀ ਮਰੇ ਬੰਦੇ ਦੀਆਂ ਪੁਆਣੀਆਂ ਬਾਹਰ ਵਾਲੇ ਦੇ ਨੇ ਬਣੇ ਲਿਸਟਾਂ ਹੀ ਉਹ ਆਉਂਦੀਆਂ ਹੁਣ ਇੱਕ ਬੰਦਾ ਮੰਨ ਲਓ ਛੇ ਬੂਥਾਂ ਤੇ ਘੁੰਮ ਰਿਹਾ ਕਿਹੜੀ ਕਿਹੜੀ ਵੋਟ ਰੋਕੇਗਾ ਉਹ ਨਹੀਂ ਰੋਕ ਸਕਦਾ ਵੋਟ ਲੱਗਦਾ ਕਿ ਵਾਸ ਵਾਸ ਬੂਥਾਂ ਉੱਤੇ ਟੀਮ ਬਣਾ ਕੇ ਲਗਾਈ ਜਾਏਗੀ ਜੀ ਉਹਨਾਂ ਵੱਲੋਂ ਮੈਂ ਕਹਾਂ ਦੇਖੋ ਤੁਸੀਂ ਮੈਂ ਇੱਕ ਬੂਥ ਦਾ ਜੇ ਸਰਵੇ ਕੀਤਾ ਤੇ ਇੰਨੀ ਵੋਟ ਨਹੀਂ ਇਕ ਲਈਏ ਤੇ ਅਸੀਂ 173 ਤੇ ਕੰਮ ਕਰਨਾ ਹੋਣ ਅੱਗੇ ਜੇ ਮੈਂ ਉਹ ਇਲੈਕਸ਼ਨ ਲੈਣੀ ਤੇ 173 ਦੇ ਆਧਾਰ ਕਾਰਡ ਅੱਜ ਕੱਲ੍ਹ ਆਨਲਾਈਨ ਆਇਆ ਮੋਬਾਈਲ ਤੇ ਸਿਸਟਮ ਵੋਟ ਲਿੰਕ ਮੇਰੇ ਸਾਹਮਣੇ ਅੱਜ ਕੱਲ੍ਹ ਦੇ ਅੱਜ ਕੱਲ੍ਹ ਦੇ ਟੈਕਨੋਲੋਜੀ ਇੰਨੀ ਫਾਸਟ ਹੋ ਗਈ ਆ ਤੁਸੀਂ ਸਕੈਨ ਸਕੈਨਰ ਆ ਗਏ ਹੋ ਅੱਜ ਕੱਲ੍ਹ ਹਰ ਚੀਜ਼ ਤੇ ਤੁਹਾਡੇ ਵੋਟ ਸਕੈਨਰ ਹੋਣ ਚਾਹੀਦਾ ਵੋਟ ਸਕੈਨ ਕਰੋ ਪਤਾ ਲੱਗ ਜਾਏ ਵੀ ਬੰਦਾ ਸਿਆਂ ਦੇ ਆਧਾਰ ਕਾਰਡ ਦੀ ਵੀ ਲੋੜ ਨਹੀਂ ਗਈ ਬਸ ਇਹ ਚੀਜ਼ਾਂ ਲੈ ਕੇ ਨਹੀਂ ਆਣਾ ਚਾਹੁੰਦੇ ਇਹ ਲੋਕ ਤੁਸੀਂ ਇੱਕ ਸਕੈਨਰ ਤੇ ਇੰਸਟਾਗ੍ਰਾਮ ਤੇ ਆ ਜਾਂਦਾ ਫੇਸਬੁੱਕ ਤੇ ਆ ਜਾਂਦਾ ਤੁਹਾਡੇ ਪੈਸੇ ਇੱਧਰ ਕਰੋੜਾ ਰੁਪਏ ਇੱਧਰ ਉਧਰ ਤੇ ਵੋਟ ਨਹੀਂ ਸਕੈਨਰ ਤੇ ਆ ਸਕਦੀ ਸਭ ਕੁਝ ਆ ਸਕਦਾ ਪਰ ਇਹਨਾਂ ਚੋਰਾਂ ਦਾ ਰਾਜ ਚੱਲਦਾ ਪਿਆ ਇਸ ਵੇਲੇ ਪ੍ਰੈਸ ਵਾਲੇ ਜੋ ਰਾਹੁਲ ਗਾਂਧੀ ਜੀ ਨੇ ਮਹਿੰਮ ਚਲਾਈ ਹੈ ਅਸੀਂ ਮੈਡਮ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਚੱਲਦੇ ਪਏ ਆ ਤਾਂ ਹੋ ਸਕਦਾ ਹੈ ਪਰਮਾਤਮਾ ਭਲੀ ਕਰੇਗਾ ਤੇ ਅਗਲੀ ਕਾਂਗਰਸ ਪਾਰਟੀ ਹੀ ਜਿੱਤ ਹੋਏਗੀ ਤੇ ਦੇਖੋ ਬਹੁਤ ਵਸੀਅਮ ਕਾਂਗਰਸ ਪਾਰਟੀ ਦਾ ਬਣੇਗਾ ਠੀਕ ਹੈ ਸੋ ਅੱਜ ਦਾ ਸਾਡਾ ਮੁੱਦਾ ਹੈ ਜਿਹੜਾ ਸਾਰਿਆਂ ਲਈ ਜਿਹੜਾ ਸ ਜੀ ਜੀ ਮੈਂ ਤੁਸੀ ਕੰਟੀਨਿਊ ਰੱਖੋ ਅੱਜ ਦਾ ਸਾਡਾ ਮੁੱਦਾ ਹੈ ਜੀਰਾ ਕੀ ਸਾਰਿਆਂ ਲਈ ਸਾਰੇ ਹਿੰਦੁਸਤਾਨ ਦੇ ਲਈ ਮੋਸਟ ਇੰਪੋਰਟੈਂਟ ਮੁੱਦਾ ਹੈ ਉਹ ਮੁੱਦਾ ਹੈ ਕਿ ਉਹੀ ਬੰਦਾ ਇਲੈਕਟ ਹੋਵੇ ਇੱਕ ਇਲੈਕਟੋਰਲ ਸਿਸਟਮ ਹੈ ਇੱਕ ਡੈਮੋਕ੍ਰੈਟਿਕ ਸਿਸਟਮ ਹੈ ਇੱਥੇ ਕੋਈ ਟੱਕਰ ਨਹੀਂ ਚੱਲਦਾ ਬੰਦੇ ਆਪਣੀ ਮਰਜ਼ੀ ਨਾਲ ਵੋਟ ਪਾਵੇ ਬਟ ਇਕ ਵੋਟ ਪਰ ਇਹ ਨਹੀਂ ਹੈ ਵੀ ਇੱਕ ਵੋਟ ਨਾਰਮਲ ਪਵੇ ਤੇ ਤਿੰਨ ਛੁੱਟੀਆਂ ਪੈਣ ਉਹ ਇਸ ਸਿਸਟਮ ਨੂੰ ਵੋਟ ਚੋਰ ਗੱਦੀ ਛੋੜ ਦੇ ਸਿਸਟਮ ਨੂੰ ਚਲਾਉਂਦੇ ਤਹਿਤ ਅਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਜਾਵਾਂਗੇ ਸਾਨੂੰ ਹਜੇ 15 ਤਰੀਕ ਤੱਕ ਮਿਲਿਆ ਤਾਂ ਅਸੀਂ 15000 ਫਾਰਮ ਹੀ ਭਰ ਕੇ ਦਵਾਂਗੇ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਜਾਣਗੇ ਐਂਡ ਅਸੀਂ ਇਹ ਬੇਸ ਲਾਈਨ ਤੁਹਾਨੂੰ ਵਿਦ ਪ੍ਰੂਫ ਇਹ ਰਾਹੁਲ ਗਾਂਧੀ ਜੀ ਕੋਲ ਫਾਈਲ ਜਾਊਗੀ ਜਿਹੜੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹੀ ਫਾਈਲ ਦਿੱਤੀ ਜਾਊਗੀ ਕਿ ਆਹ ਦੇਖੋ ਜੀ ਇੱਥੇ ਕੀ ਹੋਇਆ ਇੱਥੇ ਇੱਕ ਜਿੱਤਿਆ ਹੋਇਆ ਬੰਦਾ ਜਿਹਦੇ ਕੋਲ 6 ਬੂਥ ਸੀ ਉਹਦੇ ਇੱਕ ਬੂਥ ਤੇ 300 ਤੋਂ ਉੱਤੇ ਝੂਠੀਆਂ ਵੋਟਾਂ ਪਈਆਂ ਇੱਕ ਬੂਥ ਤੇ ਅੱਗੇ ਇਸੇ ਤੋਂ ਐਮ.ਐਲ.ਏ ਬੰਨਾ ਹੈ ਇਸੇ ਤੋਂ ਐਮ.ਪੀ ਬੰਨਾ ਹੈ ਮਰੇ ਹੋਏ ਬੰਦੇ ਅਸੀਂ 80 ਕੱਢ ਕੇ ਗਿਨਾਤੇ ਰਿਸ਼ਤੇਦਾਰ ਸਾਡੇ ਕੋਲ ਪੂਰੇ ਘਰ ਦੇ ਐਡਰੈਸ ਹੈ ਸਾਡੇ ਨਾਲ ਚੱਲੋ ਘਰ-ਘਰ ਅਸੀਂ ਰਿਸ਼ਤੇਦਾਰ ਤੁਹਾਨੂੰ ਬੁਲਾਤੇ ਮਿਲਾ ਮਿਲਾ ਵੀ ਦਿੱਤੇ ਵੀ ਬੰਦੇ ਇਹ ਤਾਂ ਮਰੇ ਹੋਏ ਆ ਤੇ 130 ਬੰਦੇ ਹੈ ਇੱਕ ਬੂਥ ਚ ਜਿਹੜੇ ਬਾਹਰ ਗਏ ਹੋਏ ਹਨ ਰਾਏ ਜਿਹੜੇ 15 ਸਾਲ ਹੋ ਗਏ ਵਾਪਸ ਹੀ ਨਹੀਂ ਆਏ ਯਾ ਇਲੈਕਸ਼ਨਸ ਵੇਲੇ ਸਿਗੇ ਹੀ ਨਹੀਂ ਉਹਨਾਂ ਦੀਆਂ ਵੋਟਾਂ ਪੈ ਗਈਆਂ ਸੋ ਇਹ ਜੇ ਝੂਠੀ-ਵੁੱਠੀ ਪੈਣੀ ਹੈ ਇੱਕ ਬੂਥ ਤੇ 300 ਤੋਂ ਉੱਤੇ ਝੂਠੀ ਵੋਟ ਪੈਣੀ ਹੈ ਤੇ ਮੇਰੇ ਸਾਡੇ ਕੋਲ ਤਾਂ ਫਿਰ 173 ਬੂਥਸ ਹੈ ਕਿੰਨੀਆਂ ਝੂਠੀ ਵੋਟਾਂ ਪਈਆਂ ਜੀ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਬੂਥ ਚ 300 ਤੋਂ ਉੱਤੇ ਝੂਠੀਆਂ ਵੋਟਾਂ ਗਿਣਤੀਆਂ ਹੁਣ ਤੁਸੀਂ ਆਪ ਦੱਸੋ ਮੇਰਾ ਬੰਦਾ ਦੋ ਵੋਟਾਂ ਨਾਲ ਹਾਰਿਆ ਹੋਇਆ ਹੈ ਉਹ ਦੂ ਸਾਨੂੰ ਪਤਾ ਹੈ ਅਸੀਂ ਦੋਰ ਤੋਂ ਦੋਰ ਕੀਤਾ ਸਾਰੇ ਅਸੀਂ ਕੱਢ ਕੇ ਲਿਆਏ ਆ ਇੱਕ ਬੂਚ ਤੋਂ ਸਿਰਫ ਉਹਨੂੰ ਹਰਾਣ ਲਈ ਇੰਨੀਆਂ ਵੋਟਾਂ ਪਾਈਆਂ ਗਈਆਂ ਵੱਡ ਇੱਕ ਆਨਲਾਈਨ ਸਾਰਾ ਕੁਝ ਹੋ ਚੁੱਕਾ ਫਿਰ ਵੀ ਮਰੇ ਬੰਦੇ ਦੀ ਵੋਟ ਕੱਟੇ ਕਿਉਂ ਹੋਣੀ ਜਾਂਦੀ ਇਹ ਇਹੀ ਤਾਂ ਸਿਸਟਮ ਹੈ ਹੁਣ ਜਦੋਂ ਤੱਕ ਡਿਪਟੀ ਕਮਿਸ਼ਨਰ ਕੋਲੇ ਵੀ ਮਰ ਜਾਏਗਾ ਜੋ ਸੁਣਨ ਨੂੰ ਤਿਆਰ ਹੀ ਨਹੀਂ ਐਸ ਡੀ ਐਮ ਜੇ ਤੁਹਾਨੂੰ ਸੀ ਐਮ ਦਾ ਨਾ ਖੋफी ਹੈ ਕਿ ਤੁਸੀਂ ਆਪਣਾ ਦਿਮਾਗ ਹੀ ਨਹੀਂ ਲਾਣਾ ਆਪਣੇ ਕੰਮ ਦੇ ਵਿੱਚ ਹੈਨਾ ਮੈਂ ਹੁਣ ਅਮਰਤਸਰ ਹੀ ਕੰਮ ਕਰਨਾ ਸੀਗਾ ਤੇ ਤੁਹਾਨੂੰ ਲੜਨਾ ਪੈਂਦਾ ਹੈ ਸੀਐਮ ਲੈਵਲ ਤੱਕ ਵੀ ਲੜਨਾ ਪੈਂਦਾ ਹੈ ਮੰਤਰੀਆਂ ਨਾਲ ਵੀ ਲੜਨਾ ਪੈਂਦਾ ਹੈ ਵੀ ਸਾਨੂੰ ਪੈਸਾ ਦੋ ਅਨਾਉਂਸ ਕਰੋ ਲੋਕਾਂ ਨੂੰ ਕਿੰਨਾ ਪੈਸਾ ਦਿੱਤਾ ਹੈ ਵੀ ਤੁਸੀਂ ਕਹਿੰਦੇ ਨੂੰ ਐਮਐਲਏ ਨੇ ਕੰਮ ਨਹੀਂ ਕੀਤਾ ਤੁਸੀਂ ਇਹ ਦੱਸੋ ਕਿੰਨਾ ਪੈਸਾ ਦਿੱਤਾ ਹੈ ਪਰ ਫਿਰ ਉਹ ਚੀਜ਼ਾਂ ਮਾਈਨਰ ਹੈ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਤਾਂ ਝੂਠੀ ਵਿੱਚ ਸੋਧ ਹੁੰਦੀ ਹੈ ਨਵੀਆਂ ਲਿਸਟਾਂ ਤਿਆਰ ਹੁੰਦੀਆਂ ਨੇ ਇਸ ਪ੍ਰਸ਼ਾਸਨ ਵੱਲੋਂ ਫਾਇਦਾ ਉਹ ਉਹ ਕੀ ਚੀਜ਼ ਉਹ ਝੂਠੇ ਉੱਥੇ ਐਡ ਹੁੰਦੀਆਂ ਨੇ ਕਿਉਂਕਿ ਪਹਿਲਾਂ ਜਿਹੜੀਆਂ ਅਸੀਂ ਬਣਾਈਆਂ ਜਾਂ ਜਿੱਥੇ ਜਿੱਥੇ ਅਸੀਂ ਬੀਐਲਓ ਦੇ ਨਾਲ ਗਏ ਆ ਉਦੋਂ ਕਰਾਸ ਲੱਗਿਆ ਇਦਾ ਮਤਲਬ ਐਂਡ ਦੇ ਵਿੱਚ ਉਹਨਾਂ ਨੇ ਇੱਕ ਨਵੀਂ ਲਿਸਟ ਤਿਆਰ ਕਰਕੇ ਰੱਖੀ ਹੋਈ ਸੀ ਜਿਹੜੀ ਸ਼ਾਮ ਦੇ 5 ਵਜੇ ਉਹਨਾਂ ਨੇ ਸਾਨੂੰ ਦਿੱਤੀ ਉਹਦੇ ਵਿੱਚ ਸਾਡੇ ਕੋਲ ਕਿੰਨਾ ਟਾਈਮ ਹੈ ਵੀ ਅਸੀਂ ਆਇਡੈਂਟੀਫਾਈ ਕਰੀਏ ਬਿਯੋਧਿਸ਼ ਕਿੰਨੇ ਨਾਮ ਹੈ ਕੀ ਹੈ ਫਿਰ ਪ੍ਰੈਜ਼ਾਈਡਿੰਗ ਆਫੀਸਰ ਨੇ ਅੰਦਰ ਮਾਰ ਕੀਤੀਆਂ ਵੀ ਆਹ ਬੰਦੇ ਤਾਂ ਹੈ ਹੀ ਨਹੀਂ ਆ ਜੜੇ ਆਪ ਆ ਗਏ ਬੰਦਾ ਹੋਰ ਸੀ ਆਧਾਰ ਕਾਰਡ ਕਿਸੇ ਹੋਰ ਦਾ ਸੀ ਉਹ ਪੀਲੇ ਨਾਲ ਮਾਰ ਕਰਕੇ ਤੁਹਾਨੂੰ ਦਿੱਤੀਆਂ ਹੋਈਆਂ ਵੀ ਆ ਅਸੀਂ ਤਾਂ ਆ ਐਕਸਰਸਾਈਜ਼ ਹੈ ਇੱਕ ਬੂਥ ਦੀ ਐਕਸਰਸਾਈਜ਼ ਹੈ ਸਾਰੇ ਹਿੰਦੁਸਤਾਨ ਦੀ ਲਾ ਲੋ ਤੁਹਾਡੀ ਹੁਣ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਸਾਰੇ ਇਹ ਪਾਰਟੀ ਵੱਲੋਂ ਡਿਊਟੀ ਲੱਗੀ ਹੈ ਮੇਰੀ ਅਸੀਂ ਕਿਉਂਕਿ ਇਹ ਐਫੀਡੇਵਟ ਹੈ ਉਹ ਲੋਕਾਂ ਦੇ ਉਹ ਡੈਥ ਸਰਟੀਫਿਕੇਟ ਹੈ ਉਹ ਬੰਦੇ ਹਨ ਜਿਹੜੇ ਮਰ ਗਏ ਇਸੇ ਕੰਢਾ ਹੈ ਫੈਮਿਲੀ ਇਸ ਨਾਲ ਖਣੀ ਹੈ ਤਾਂ ਜਿਹੜੇ ਐਨ ਆਰ ਇਸ ਬਾਹਰ ਹੈ ਉਹਨਾਂ ਦੇ ਐਫੀਡੇਵਟ ਨਾਲ ਲੱਗੇ ਹੋਏ ਹਨ ਪ੍ਰੈਜ਼ਾਈਡਿੰਗ ਅਫਸਰ ਦਾ ਇਹ ਐਫੀਡੇਵਟ ਲੱਗਿਆ ਮੇਰੇ ਤੇ ਤੱਕਾ ਕੀਤਾ ਜਾ ਰਿਹਾ ਹੈ ਵੀ ਮੈਨੂੰ ਕਿਹਾ ਜਾ ਰਿਹਾ ਵੀ ਇਹਨੂੰ ਡਿਕਲੇਅਰ ਨਾ ਕਰੋ। ਕਿਹੜੇ ਐਂਜੁਤਾ ਫਿਰ ਇਹ ਸਾਨੂੰ ਕਦੇ ਬੰਨ ਨਹੀਂ ਦੇਣਗੇ। ਮੈਮ ਲੋਕਤੰਤਰ ਕਿੱਥੇ ਰ ਆ ਗਿਆ ਮੈਂ? ਖਈ ਨਹੀਂ ਖਤਮ ਹੋ ਗਿਆ। ਇਹਦੀ ਤਾਂ ਲੜਾਈ ਲੜ ਰਿਹਾ ਰਾਹੁਲ ਗਾਂਧੀ। ਇਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਹਿ ਰਹੇ ਆ ਵੀ ਭਾਈ ਕੀ ਜਾਂਦਾ ਹੈ ਬੰਦਿਆਂ ਦੀ ਡਿਊਟੀ ਲਾ ਦੋ। ਅਸੀਂ ਆਪਣੇ ਸਾਈਨ ਕਰਕੇ ਅਧਾਰ ਕਾਰਡ ਨੰਬਰ ਲਾ ਕੇ ਵੋਟ ਪਾਵਾਂਗੇ। ਸਾਡੇ ਗੱਲੇ ਚੋਂ ਕੱਢ ਲਓ। ਇਲੈਕਸ਼ਨ ਕਮਿਸ਼ਨ ਨੇ ਰਾਹੁਲ ਗਾਂਧੀ ਕੋ ਐਫੀਡੇਵਿਟ ਮੰਗੇ ਸੀ ਬਿਲ ਵੀ ਐਫੀਡੇਵਿਟ ਤੋਂ ਬਾਅਦ ਦੇਖਣਾ ਕਿ ਉਹ ਐਫੀਡੇਵਿਟ ਇਹਦੇ ਨਾਲ ਹੀ ਲੈ ਕੇ ਜਾਣਗੇ ਨਾ ਦੇਖੋ ਐਫੀਡੇਵਿਟ ਦੇ ਵਿੱਚ ਇੱਕ ਸਰਟਨ ਅਮਾਉਂਟ ਆਫ ਸਿਗਨੇਚਰ ਚੀਜ਼ੇ ਹੁੰਦੇ ਆ ਉਹਦੇ ਤਹਿਤ ਹੀ ਅਸੀਂ ਮੁਹਿੰਮ ਚਲਾਈ ਹੈ ਕੱਲ੍ਹ ਘੱਟ ਤੋਂ ਘੱਟ 100 ਬੰਦਿਆਂ ਦੀ ਮੈਂ ਡਿਊਟੀ ਲਾਈ ਹੈ ਅਸੀਂ ਪੂਰੀ ਬਾਈਂਡ ਕਰਾ ਕੇ 15 ਤਰੀਕ ਤੋਂ ਪਹਿਲਾਂ ਪਹਿਲਾਂ ਇਹ ਉਹਨਾਂ ਨੂੰ ਪਹੁੰਚਾਵਾਂਗੇ ਤਾਂ ਕਿ ਸਾਰੇ ਹਿੰਦੁਸਤਾਨ 'ਚ ਉਹਨਾਂ ਕੋਲ ਉਹਨੇ ਸਿਗਨੇਚਰਸ ਪੌਂ ਜਾਣ ਜਿਸ ਨਾਲ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਅੱਖਾਂ ਖੁੱਲਣ ਕਿ ਉਹ ਦੇਖਣ ਕਿ ਸਾਡੇ ਹਿੰਦੁਸਤਾਨ ਸਿਸਟਮ ਕਿਵੇਂ ਚੱਲ ਰਿਹਾ ਹੈ ਇਲੈਕਟੋਰਲ ਸਿਸਟਮ ਗਲਤ ਹੈ ਇਹਦਾ ਮਤਲਬ ایਵੀਐਮ ਮਸ਼ੀਨ ਗਲਤ ਹੈ ਇਹਨੂੰ ਛੱਡੋ ਇੱਕ ਉਹਨੇ ਮਤਲਬ ਅਭੀ ਇਹ ਅਗੀ ਸਕਾਰ ਆਮ ਪਾਲਤੀ ਦੀ ਤੇ ਜਿੱਤਿਆ ਕੌਂਸਲਰ ਇੱਕ ਪਾਲੀ ਦਲ ਦਾ ਸੀ ਉਹ ਕਿਉਂਕਿ ਆਮ ਆਦਮੀ ਪਾਰਟੀ ਵਾਲਾ ਤਾਂ ਜਮੇ ਹੀ ਪੁੰਜੇ ਸੀ ਹੁਣ ਉਹਨੂੰ ਕਿਵੇਂ ਜਿਤਾ ਲੈਂਦੇ ਹੁਣ ਸਾਰਾ ਵੋਟ ਤਾਂ ਨਹੀਂ ਮਾਰ ਦਿੰਦੇ ਦੇਖੋ ਬੂਥ ਚ ਸਾਰੇ ਬੰਦੇ ਮਾਰਦੇ ਤਾਂ ਵੀ ਨਹੀਂ ਸੀ ਉਹ ਜਿੱਤਦਾ ਮਰਿਆ ਸਾਰੇ ਬੰਦਿਆਂ ਨੂੰ ਮਾਰ ਕੇ ਮੈਕਸਿਮਮ ਸਾਰੇ ਮਰੀਆਂ ਦੀ ਉਹ ਤੇ ਪਾਤੀਆਂ ਹੈਨਾ ਜਿਹੜੇ ਬਾਹਰ ਗਏ ਉਹਨਾਂ ਦੀ ਵੀ ਪਾਤੀਆਂ ਹੋਰ ਕਿੰਨੀਆਂ ਹੋਰ ਲੈ ਕੇ ਆਂਦੇ ਉਹਦੇ ਨਾਲ ਵੀ ਨਹੀਂ ਅਸੀਂ ਜਿੱਤ ਰਿਆ ਫਿਰ ਉਹਨੇ ਨੇ ਸੋਚਿਆ ਵੀ ਇਹ ਅਕਾਲੀ ਦਲ ਵਾਲਾ ਥੋੜੀ ਪਿੱਛੇ ਐ ਵੀ ਇਹਨੂੰ ਸਪੋਰਟ ਕਰ ਦੋ ਵੀ ਕਾਂਗਰਸ ਵਾਲਾ ਬਣੇ ਮਤਲਬ ਵੋਟ ਦੀ ਸੂਚੀ ਕਿਵੇਂ ਬਣਨੀ ਚਾਹੀਦੀ ਵੋਟ ਕਿਵੇਂ ਬੋਲਣੀ ਚਾਹੀਦੀ ਹੈ ਕਿਉਂਕਿ ਮਸ਼ੀਨ 'ਤੇ ਤਾਂ ਵਿਸ਼ਵਾਸ ਛੁੱਟ ਗਿਆ ਮੈਂ ਤੁਹਾਨੂੰ ਉਹੀ ਦੱਸਿਆ ਬਾਹਰ ਵੀ ਇੱਕ ਸਿਸਟਮ ਹੈ ਵੈਲਟ ਪੇਪਰ ਸਿਸਟਮ ਹੈ ਹਰ ਬੰਦਾ ਆਪਣੀ ਵੋਟ ਜਿੱਥੇ ਵੀ ਹੋਵੇ ਉਹਨਾਂ ਦਾ ਇੱਕ ਕਲੈਕਟਿੰਗ ਸੈਂਟਰ ਹੁੰਦਾ ਹੈ ਬੰਦਾ ਉੱਥੇ ਜਾਂਦਾ ਹੈ ਉੱਥੇ ਜਾ ਕੇ ਬੈਲਟ ਦੇ ਵਿੱਚ ਆਪਣੀ ਵੋਟ ਪਾ ਜਾਂਦਾ ਨਾਲ ਆਪਣਾ ਕੱਲੀ ਆ ਰਹੀ ਹੈ ਬੈਲਟ ਦੀ ਪਰ ਬੈਲਟ ਦੀ ਡਿਮਾਂਡ ਤੇ ਗੌਰ ਨਹੀਂ ਹੋਇਆ ਮੈਂ ਹਾਂਜੀ ਹੁਣ ਅਸੀਂ ਲੜਾਈ ਲੜ ਰਹੇ ਦੇਖੋ ਸਾਡੀ ਇਲੈਕਸ਼ਨ ਨੂੰ ਟਾਈਮ ਹੈ ਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਫੇਅਰ ਹੈ ਤੇ ਉੱਥੇ ਹੀ ਕਮਾਨਦਾਰ ਬੰਦਾ ਬੈਠਾ ਹੈ ਤੇ ਜੁਡੀਸ਼ੀਅਲ ਸਿਸਟਮ ਉਹਦੇ ਨਾਲ ਹੈ ਤੇ ਪੋਲਿਟੀਕਲ ਸਾਰਾ ਸਿਸਟਮ ਉਹਦੇ ਨਾਲ ਹੈ ਚੰਗੇ ਪੋਲਿਟੀਕਲ ਲੀਡਰਸ ਜਿਹੜੀ ਮਰਜ਼ੀ ਪਾਰਟੀ ਦੇ ਹੋਣ ਕਦੇ ਨਹੀਂ ਜਿੱਤ ਪਾਨਗੇ ਜੇ ਇਹਹੀ ਸਿਸਟਮ ਰਿਹਾ ਕਿਉਂਕਿ ਹੌਲੀ ਹੌਲੀ ਉਹ ਛੱਡ ਜਾਣਗੇ ਕਿਉਂ ਐਂਜੀ ਤੋਂ ਸਿਚਾਣਾ ਹੈ ਫਿਰ ਫਾਇਦਾ ਕੀ ਮਸ਼ੀਨਾ ਮੈਨੂੰ ਤਾਂ ਆਪ ਆਇਆ ਸੀ ਮਸ਼ੀਨ ਵਾਲਾ ਮੇਰੇ ਕੋਲ ਵੀ ਭਾਈ 15 ਲੱਖ ਦੇ ਦੋ 15000 ਵੋਟ ਲੈ ਲਓ ਮੈਂ ਕਿਉਂ ਦਵਾ ਮੇਰੀ ਤਾਂ ਸਾਲ ਦੀ ਪੈਨਸ਼ਨ ਹੈ ਮੈਂ ਕਿਉਂ ਦਵਾ ਕਿਸੇ ਨੂੰ ਇਸ ਤਰ੍ਹਾਂ ਕਰ ਲੈਣਾ ਸੋਨੇ 15 ਲੱਖ ਦੇ 15000 ਉਹ ਕਹਿੰਦਾ ਮੈਂ ਹੈਕ ਕਰੂੰਗਾ ਮਸ਼ੀਨ ਨੂੰ ਉਹਨੇ ਦੱਸਿਆ ਮੈਨੂੰ ਬੰਬੇ ਤੋਂ ਆਇਆ ਸੀ ਉਹਨੇ ਮੈਨੂੰ ਦੱਸਿਆ ਮੈਨੂੰ 100 ਮੀਟਰ ਦੇ ਅੰਦਰ ਅੰਦਰ ਉਹ ਲੈ ਦੋ ਮੈਡਮ ਕਮਰਾ ਤੇ ਜਿੱਥੇ ਤੁਹਾਡੀ ਮਸ਼ੀਨ ਪਈ ਹੈ ਕਹਿੰਦਾ ਜਦੋਂ ਉਹਨੂੰ ਖੋਲਣਗੇ ਆਨ ਕਰਨਗੇ ਜਦੋਂ ਹੀ ਉਹਨੂੰ ਖੋਲ ਕੇ ਵਨ ਗਿਣਤੀ ਸ਼ੁਰੂ ਕਰਨਗੇ ਤਾਂ ਹੈਕ ਹੋ ਚੁੱਕੀ ਪਹਿਲੀ 15000 ਵੋਟ ਸਾਡੀ ਆਉਗੂ ਬਾਅਦ ਚ ਗਿਣਤੀ ਹੋਈ ਜਾਵੇ ਜੇ ਮੈਂ ਪਾਲਿਸੀ ਬਣਾਈ ਹੁੰਦੀ ਤਾਂ ਮੈਂ ਹਾਰੇ ਥੋੜੀ ਹੁੰਦੇ ਨਾ ਜਿੰਦਗੀ ਚ ਅਪਣਾਣੀ ਹੈ ਨੇ ਕਹਿੰਦੇ ਕਿ ਕਹ ਰਹੇ ਹੋ ਵੀ ਜਿਹੜੇ ਦਿੱਤੇ ਸੀ ਉਹਨੇ ਪਾਲਸੀ ਬਣਾਈ ਕੋਈ ਕਿਸੇ ਤੁਹਾਡੇ ਉੱਪਰ ਹਾਂਜੀ ਤੁਹਾਡੇ ਵੱਲੋਂ ਕਾਰਵਾਈ ਕਰੌਣੀ ਗਈ ਨਹੀਂ ਸੀ ਉਸ ਬੰਦੇ ਦੇ ਉੱਪਰ ਕਾਹ ਦਾ ਚੱਲਦਾ ਕਿਸੇ ਹੋਰ ਮੈਡੀਕਲ ਬੰਦੇ ਕੋਲ ਜਾ ਕੇ ਉਹ ਉਹ ਬੰਦੇ ਉਹ ਬੰਦਾ ਜਦੋਂ ਮੇਰੇ ਕੋਲ ਆਇਆ 5 ਮਿੰਟ ਬਾਅਦ ਹੀ ਗਾਇਬ ਹੋ ਗਿਆ ਤੁਸੀਂ ਤਾਂ ਮਨਾ ਕਰਤਾ ਉਹ ਕਿਸੇ ਹੋਰ ਨੂੰ ਹਾਰਦਾ ਕਿਤਾ ਹੋਵੇ ਗਿਆ ਹੁਣ ਮੈਂ ਮੈਨੂੰ ਕੀ ਪਤਾ ਕਿ ਦੇਖੋ ਗਿਆ ਪਰ ਮੈਂ ਸੁਣ ਲਿਆ ਸੀ ਵੀ ਪਹੁੰਚ ਗਿਆ ਤੇ ਉਹਨੂੰ ਪੈਸੇ ਮਿਲ ਗਏ ਤੇ ਉਹ ਕਾਉਂਸਲਰ ਉਹਨਾਂ ਨੇ ਸਾਰੇ ਜਿੰਦੇ ਹੀ ਬਣਾਤੇ ਇੱਕ ਤਾਂ ਵੀ ਮਰਿਆ ਤਾਂ ਨਹੀਂ ਬਣਾਤਾ ਕੋਈ ਹੋ ਸਕਦਾ ਕੁਝ ਵੀ ਕਰ ਸਕਦੇ ਜਿਸ ਇਨਸਾਨ ਆਮ ਨਾਲ ਲਈਏ ਹੈ ਤਾਂ ਕੁਝ ਵੀ ਹੋ ਸਕਦਾ ਉਸ ਨੇ ਮਰੀਆਂ ਚ ਕੋਈ ਜਿਆਦਾ ਵੋਟਾਂ ਲੈ ਜੀ ਸਿਸਟਮ